ਲੋ ਜੀ, ਅੱਜ ਅਸੀਂ ਬਣਾਵਾਂਗੇ ਖੀਰ ਤੇ ਪੂੜੇ। ਅਸੀਂ ਆਟੇ ਦੇ ਪੂੜੇ ਬਣਾ ਕੇ ਤਿਆਰ ਕਰਾਂਗੇ। ਪਹਿਲਾਂ ਅਸੀਂ ਬਣਾ ਲਵਾਂਗੇ ਖੀਰ। ਗੈਸ ਉੱਤੇ ਆਪਾਂ ਰੱਖ ਦੇਵਾਂਗੇ ਦੁੱਧ। ਇੱਧਰ ਆਪਾਂ ਚੌਲਾਂ ਨੂੰ ਪਾ ਦੇਵਾਂਗੇ ਭਿੱਜਣੇ। ਦੁੱਧ ਗਰਮ ਹੋਣ ਤੇ ਜਿਹੜੇ ਆਪਾਂ ਚੌਲ ਭਿੱਜਣੇ ਪਾ ਕੇ ਰੱਖੇ ਹੋਏ ਆ, ਉਹ ਆਪਾਂ ਪਾ ਦੇਵਾਂਗੇ ਪਤੀਲੇ ਦੇ ਵਿੱਚ ਤੇ ਚੌਲਾਂ ਨੂੰ ਆਪਾਂ ਰਿੱਝਣੇ ਰੱਖ ਦੇਵਾਂਗੇ। ਜਦੋਂ ਚੌਲ ਜਿਹੜੇ ਸਾਡੇ ਪੱਕ ਜਾਣਗੇ ਤੇ ਫਿਰ ਅਸੀਂ ਇਹਦੇ ਵਿੱਚ ਡਰਾਈ ਫਰੂਟ ਪਾ ਦੇਵਾਂਗੇ ਤੇ ਨਾਲ ਅਸੀਂ ਪਾ ਦੇਵਾਂਗੇ ਖੰਡ। ਖੰਡ ਪਾਉਣ ਤੋਂ ਬਾਅਦ ਥੋੜ੍ਹਾ ਜਿਹਾ ਆਪਾਂ ਇਲਾਇਚੀ ਪਾਊਡਰ ਪਾ ਕੇ ਇਹਨੂੰ ਥੋੜ੍ਹੀ ਦੇਰ ਹੋਰ ਪਕਾਵਾਂਗੇ। ਖੀਰ ਨੂੰ ਜਿਹੜੀ ਥੋੜ੍ਹੀ ਦੇਰ ਆਪਾਂ ਰਿਝਾਵਾਂਗੇ। ਖੀਰ ਸਾਡੀ ਬਣ ਕੇ ਹੋ ਗਈ ਹੈ ਤਿਆਰ। ਇਹਨੂੰ ਰੱਖ ਦੇਵਾਂਗੇ ਸਾਈਡ ਤੇ। ਇੱਧਰ ਅਸੀਂ ਗੁੜ ਲੈ ਲਵਾਂਗੇ 1 ਕੱਪ, ਇਹਨੂੰ ਭਿੱਜਣੇ ਪਾ ਦੇਵਾਂਗੇ। ਗੁੜ ਜਦੋਂ ਚੰਗੀ ਤਰ੍ਹਾਂ ਭਿੱਜ ਹੋ ਜਾਏਗਾ, ਫਿਰ ਅਸੀਂ ਪੂੜੇ ਬਣਾਉਣੇ ਸਟਾਰਟ ਕਰਾਂਗੇ। ਇੱਧਰ ਆਪਾਂ ਦੋ ਕੌਲੀਆਂ ਲੈ ਲਵਾਂਗੇ ਆਟੇ ਦੀਆਂ ਤੇ ਇੱਕ ਕੌਲੀ ਆਪਾਂ ਲੈਣੀ ਹੈ ਗੁੜ ਦੀ। ਇਹਨੂੰ ਪੁਣ ਲਵਾਂਗੇ ਚੰਗੀ ਤਰ੍ਹਾਂ ਤੇ ਆਟੇ ਨੂੰ ਚੰਗੀ ਤਰ੍ਹਾਂ ਘੋਲ ਕੇ ਥੋੜ੍ਹਾ ਜਿਹਾ ਪਾਣੀ ਹੋਰ ਪਾ ਕੇ ਤੇ ਇਹਦਾ ਅਸੀਂ ਬੈਟਰ ਬਣਾ ਕੇ ਤਿਆਰ ਕਰ ਲਵਾਂਗੇ। ਲੋਹੇ ਦੇ ਤਵੇ ਦੇ ਉੱਤੇ ਦੇਸੀ ਘਿਓ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਤਵੇ ਨੂੰ ਗਰੀਸ ਕਰ ਲਵਾਂਗੇ। ਫਿਰ ਥੋੜ੍ਹਾ ਜਿਹਾ ਬੈਟਰ ਕੜਛੀ ਦੇ ਨਾਲ ਪਾ ਕੇ ਇਹਨੂੰ ਫੈਲਾ ਦੇਵਾਂਗੇ। ਇੱਕ ਸਾਈਡ ਜਦੋਂ ਚੰਗੀ ਤਰ੍ਹਾਂ ਸੇਕ ਲੱਗ ਜਾਏਗਾ, ਸਾਈਡ ਨੂੰ ਕਰ ਦੇਵਾਂਗੇ ਚੇਂਜ, ਫਿਰ ਦੂਸਰੀ ਸਾਈਡ ਸੇਕ ਲਗਾਵਾਂਗੇ। ਇਸ ਤਰ੍ਹਾਂ ਆਪਾਂ ਜਿਹੜੇ ਪੂੜੇ ਬਣਾ ਕੇ ਤਿਆਰ ਕਰ ਲਵਾਂਗੇ। ਸਾਰੇ ਪੂੜੇ ਅਸੀਂ ਇਸੇ ਤਰ੍ਹਾਂ ਹੀ ਬਣਾਵਾਂਗੇ। ਬੈਟਰ ਪਾਉਣ ਤੋਂ ਬਾਅਦ ਇੱਕ ਸਾਈਡ ਤੇ ਆਪਾਂ ਸੇਕ ਲੱਗਣ ਤੋਂ ਬਾਅਦ ਦੂਸਰੀ ਸਾਈਡ ਨੂੰ ਪਕਾਵਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਦੇਸੀ ਘਿਓ ਪਾ ਕੇ ਇਹਨੂੰ ਦੋਨੋਂ ਸਾਈਡ ਤੋਂ ਚੰਗੀ ਤਰ੍ਹਾਂ ਪਕਾ ਲਵਾਂਗੇ। ਪੂੜੇ ਬਣ ਕੇ ਤਿਆਰ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ।